ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਦਾ, ਅਕਾਲ ਪੁਰਖ ਜੀ ਦਾ, ਵੀਰ ਜੀ ਦਾ, ਜਿਹੜੇ ਅਸਾਂ ਇਸ ਸਮਾਗਮ 'ਤੇ ਨਾ ਵੀ ਘਰਦਿਆਂ ਦਾ ਬਿਲਕੁਲ ਇਰਾਦਾ ਨਹੀਂ ਸੀ ਭੇਜਣ ਦਾ, ਅਤੇ ਇੰਨੀ ਅਪਾਰ ਕਿਰਪਾ ਦੇ ਨਾਲ ਨਾ ਅਸੀਂ ਆਏ, 3 ਦਿਨ ਰਹਿ ਕੇ ਗਏ, ਅਤੇ ਸਰਦਾਰ ਜੀ ਵੀ ਜਿਹੜੇ ਕਹਿੰਦੇ ਸੀ ਵੀ ਨਹੀਂ ਜਾਣਾ, ਨਹੀਂ ਜਾਣਾ, ਉਹ ਵੀ ਨਾਲ ਆ ਗਏ ਅਤੇ ਸਰਦਾਰ ਜੀ ਵੀ ਉਸ ਦਿਨ ਦੇ ਇਸ ਗਰੁੱਪ ਨਾਲ ਜੁੜ ਗਏ। ਦੂਜੀ ਜੀ ਇਹ ਕਿਰਪਾ ਹੋਈ ਵੀ ਜਿਸ ਦਿਨ ਮੈਂ ਇੱਥੇ ਕੈਂਪ 'ਤੇ ਆਈ ਨਾ, ਅਤੇ ਮੈਂ ਦਵਾਈ ਲੈ ਕੇ ਆਈ ਸੀ। ਮੇਰੇ ਗੋਡਿਆਂ ਦੀ ਦਵਾਈ ਬਹੁਤ ਦੇਰ ਦੀ ਚੱਲਦੀ, ਕਦੀ ਕਿਤੋਂ ਕਦੀ ਕਿਤੋਂ ਚੱਲਦੀ ਸੀ, ਅਤੇ ਮੈਂ ਦਵਾਈ ਲੈ ਕੇ ਆਈ, ਅਤੇ ਪਰ ਜਦੋਂ ਮੈਂ ਪਹਿਲੇ ਦਿਨ ਆਈ ਨਾ, ਉਸ ਦਿਨ ਮੈਨੂੰ ਤਕਲੀਫ ਹੋਈ, ਬਹੁਤ ਜ਼ਿਆਦਾ ਹੋਈ, ਅਤੇ ਪਰ ਮੈਂ ਕਿਹਾ ਵੀ ਨਹੀਂ, ਹੁਣ ਦਿਲ 'ਚ ਧਾਰ ਕੇ ਆਇਆ, 3 ਦਿਨ ਦਾ ਕਹਿ ਕੇ ਆਇਆ ਅਤੇ 3 ਦਿਨ ਇੱਥੇ ਰਹਿਣਾ ਹੀ ਰਹਿਣਾ। ਅਤੇ ਉਸ ਦਿਨ ਤਕਲੀਫ ਹੋਈ, ਜਦੋਂ ਦੂਸਰੇ ਦਿਨ ਥੋੜ੍ਹੀ ਜਿਹੀ ਘੱਟ ਗਈ, ਫਿਰ ਮੈਨੂੰ ਵੀ ਥੋੜ੍ਹਾ ਜਿਹਾ ਐਂ ਲੱਗਾ ਵੀ ਨਹੀਂ, 3 ਦਿਨ ਕਹਿ ਕੇ ਆਇਆ, 3 ਦਿਨ ਹੀ ਰਵਾਂਗੇ ਜੀ। 3 ਦਿਨ ਬਹੁਤ ਸੋਹਣੇ ਵੀ ਅਸੀਂ ਨਾ ਰਹੇ। ਤਕਲੀਫ ਚਲ ਹੋਈ ਵੀ, ਪਰ ਮੈਂ ਉਹਨੂੰ ਨਹੀਂ ਸਮਝਿਆ ਨਹੀਂ ਗਾ, ਵੀ ਆਪਦਾ ਇਸ਼ਨਾਨ ਵੀ ਹੁੰਦਾ ਰਿਹਾ, ਸਭ ਕੁਛ ਹੁੰਦਾ ਰਿਹਾ। ਹੁਣ ਜੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਵੀ ਦਵਾਈ ਜ਼ਰੂਰ ਮੈਂ ਖਾਂਦੀ। ਅੱਗੇ ਮੈਂ ਦਵਾਈ ਵੀ ਖਾਂਦੀ ਸੀ, ਮੈਨੂੰ ਬਿਲਕੁਲ ਆਰਾਮ ਨਹੀਂ ਸੀ ਆਉਂਦਾ। ਹਰ ਵਾਰੀ ਮੈਂ ਡਾਕਟਰ ਨੂੰ ਇਹ ਕਹਿੰਦੀ ਸਾਂ, ਮੇਰੇ ਗੋਡਿਆਂ ਨੂੰ ਬਿਲਕੁਲ ਨਹੀਂ ਆਰਾਮ, ਮੇਰੇ ਗੋਡਿਆਂ ਨੂੰ ਬਿਲਕੁਲ ਨਹੀਂ ਆਰਾਮ। ਬਦਲ ਬਦਲ ਕੇ ਵੀ ਉਹ ਦਵਾਈ ਦਿੰਦੇ ਸੀ। ਪਰ ਹੁਣ ਅੱਜ ਤੱਕ ਵੀ ਮੈਂ ਇਹ ਕਹਿ ਸਕਦੀ ਹਾਂ ਕਿ 5-10% ਸਿਰਫ ਮੇਰਾ ਰੋਗ ਰਹਿ ਗਿਆ। ਮੈਂ ਬਿਲਕੁਲ ਸਿੱਧੀ ਵੀ ਤੁਰਦੀ ਹਾਂ, ਨਹੀਂ ਤਾਂ ਮੈਂ ਲੰਗ ਜਿਹਾ ਮਾਰ ਕੇ ਤੁਰਦੀ ਹੁੰਦੀ ਸੀ, ਅਤੇ ਮੈਂ ਹੁਣ ਬਿਲਕੁਲ ਸਿੱਧੀ ਵੀ ਤੁਰਦੀ ਹਾਂ। ਅਤੇ ਬਸ ਨਾ ਹੁਣ ਮੈਂ ਦਵਾਈ ਕਦੀ ਖਾ ਲੈਂਦੀ ਹਾਂ, ਕਦੀ ਨਹੀਂ ਖਾਂਦੀ। ਪਤਾ ਨਹੀਂ ਦਵਾਈ ਹੈ ਵੀ ਹੈ, ਪਰ ਮੈਨੂੰ ਮਾਲਕ ਜਿਵੇਂ ਨਾ ਟਾਈਮ ਹੀ ਨਹੀਂ ਦਿੰਦੇ। ਸਾਰੀ ਦਿਹਾੜੀ ਮੈਂ ਕੰਮ ਹੀ ਕਰਦੀ ਰਹਿੰਦੀ ਹਾਂ ਅਤੇ ਮੈਨੂੰ ਦਵਾਈ ਦਾ ਖਿਆਲ ਹੀ ਨਹੀਂ ਆਉਂਦਾ ਗਾ। ਅਤੇ ਦੂਜੀ ਜੀ ਮੈਨੂੰ ਇਹ ਪ੍ਰਾਪਤੀ ਹੋਈ ਵੀ ਉਸ ਦਿਨ ਸਰਦਾਰ ਜੀ ਨੂੰ ਥੋੜ੍ਹਾ ਜਿਹਾ ਹਾਰਟ ਦੀ ਪ੍ਰੋਬਲਮ ਸੀ, ਅਤੇ ਸਾਨੂੰ ਨਾ ਡਾਕਟਰਾਂ ਨੇ ਨਾ ਵੀ ਬਹੁਤ ਕਿਹਾ ਵੀ ਇਹਨਾਂ ਦੇ ਨਾ ਸਟੈਂਟ ਪੈਣਗੇ ਅਤੇ ਤੁਸੀਂ ਕਰਾ ਕੇ ਲਿਆਵੋ, ਟੈਸਟ ਕਰਾ ਕੇ ਲਿਆਵੋ, ਅਤੇ ਫਿਰ ਸਾਨੂੰ ਪਤਾ ਲੱਗੇਗਾ ਵੀ ਕਿੰਨੇ ਪਰਸੈਂਟ ਬਿਮਾਰੀ ਹੈਗੀ, ਉਸ ਹਿਸਾਬ ਨਾਲ ਅਸੀਂ ਵੀ ਇਲਾਜ ਕਰਾਂਗੇ। ਉਹ ਜੀ ਅਸੀਂ ਬਠਿੰਡਿਓਂ ਕਰਵਾਉਣ ਚਲੇ ਗਏ ਟੈਸਟ, ਐਂਜੀਓਗ੍ਰਾਫੀ। ਅਤੇ ਮੇਰੇ ਜਿਵੇਂ ਸੰਗਤ ਵਿੱਚ ਕਰਦੇ ਸੀ ਵੀ ਸਾਡੀ ਅਰਦਾਸ ਕਰੋ, ਸਾਡੀ ਅਰਦਾਸ ਕਰੋ, ਮੇਰੇ ਵੀ ਮਨ ਵਿੱਚ ਆਇਆ ਅਤੇ ਮੈਂ ਸਤਵਿੰਦਰ ਭਾਜੀ ਨੂੰ ਫੋਨ ਲਾਇਆ ਅਤੇ ਮੈਂ ਕਿਹਾ, ਵੀਰ ਜੀ ਵੀ ਇਸ ਤਰ੍ਹਾਂ ਨਾ ਅਸੀਂ ਟੈਸਟ ਕਰਾਉਣ ਚੱਲੇ ਹਾਂ ਅਤੇ ਮਾਲਕ ਭਲੀ ਕਰਨ। ਇਹ ਜੀ ਸਾਨੂੰ ਦੋਵਾਂ ਡਾਕਟਰਾਂ ਨੇ ਇਹ ਕਿਹਾ ਸੀ ਕਿ ਸਟੈਂਟ ਪੈਣਗੇ, ਪਰ ਤੁਸੀਂ ਟੈਸਟ ਕਰਵਾ ਲਿਆਵੋ।
ਠੰਡੀ ਰੋਟੀ 'ਚ ਖਾਏਗਾ?
ਜਦੋਂ ਜੀ ਟੈਸਟ ਕਰਵਾਉਣ ਗਏ ਨਾ, ਮੈਂ ਉਨੀ ਦੇਰ ਸਿਮਰਨ ਕਰੀ ਗਈ, ਕਰੀ ਗਈ ਸਿਮਰਨ।
ਜਦੋਂ ਟੈਸਟ ਆਇਆ, ਸਾਨੂੰ ਟੈਸਟ ਵੀ ਬੜੀ ਲੇਟ ਮਿਲਿਆ, 8 ਦਿਨਾਂ ਬਾਅਦ ਉਹਦੀ ਰਿਪੋਰਟ ਮਿਲੀ। ਤੇ ਹੁਣ ਜੀ ਜਿਹੜੀ ਅਸੀਂ ਰਿਪੋਰਟ ਡਾਕਟਰ ਨੇ ਕਹੀ ਸੀ ਨਾ, ਉਹਨਾਂ ਨੂੰ ਵਿਖਾਈ, ਹੁਣ ਉਹ ਹੀ ਡਾਕਟਰ ਜਿਹੜੇ ਕਹਿੰਦੇ ਸੀ ਸਟੈਂਟ ਪੈਣਗੇ ਨਾ, ਹੁਣ ਉਹ ਹੀ ਡਾਕਟਰ ਕਹਿੰਦੇ ਆ ਕਿ ਨਹੀਂ ਜੀ, ਦਵਾਈ ਨਾਲ ਹੀ ਕੰਮ ਚੱਲੀ ਜਾਏਗਾ। ਅਸੀਂ ਤਿੰਨਾਂ ਡਾਕਟਰਾਂ ਨੂੰ ਅਲੱਗ-ਅਲੱਗ ਵਿਖਾਇਆ, ਉਹਨਾਂ ਨੇ ਇਹ ਕਿਹਾ ਵੀ ਨਹੀਂ, ਦਵਾਈ ਨਾਲ ਹੀ ਨਾ ਵੀ ਕੰਮ ਚੱਲ ਜੇਗਾ। ਮੈਂ ਤਾਂ ਜੀ ਮਾਲਕ ਦਾ ਤੇ ਵੀਰ ਜੀ ਦਾ ਕੋਟ ਕੋਟ ਧੰਨਵਾਦ। ਮੈਨੂੰ ਬੋਲਣਾ ਨਹੀਂ ਆਉਂਦਾ, ਮੈਂ ਬੋਲਣ ਲੱਗਿਆ ਇੱਕ ਨਹੀਂ ਅਨੇਕ ਭੁੱਲਾਂ ਹੋ ਗਈਆਂ ਹੋਣਗੀਆਂ, ਬਖਸ਼ ਲੈਣਾ। ਤੇ ਮੈਂ ਇਹ ਅਰਦਾਸ ਕਰਦੀ ਹਾਂ ਵੀਰ ਜੀ ਅੱਗੇ, ਅਕਾਲ ਪੁਰਖ ਅੱਗੇ, ਮੈਨੂੰ ਸੰਗਤ ਦੇ ਮਗਰ ਮਗਰ ਹੀ ਤੁਰਨਾ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਖਸ਼ ਲੈਣਾ, ਬਖਸ਼।